ਜੀ।
ਆਪਾਂ ਕੇਵਲ ਪੜ੍ਹ ਸਕਦੇ ਹਾਂ, ਗਾ ਸਕਦੇ ਹਾਂ, ਸੁਣ ਸਕਦੇ ਹਾਂ, ਪਰ ਕਰੋੜਾਂ ਅਰਬਾਂ ਦੀ ਦੁਨੀਆ 'ਚ ਮਾਣ ਕਰੋ ਕੱਲੇ ਬਾਬਾ ਦੀਪ ਸਿੰਘ ਜੀ ਨੇ, ਜਿਨ੍ਹਾਂ ਇੱਕ ਹੱਥ ਤੇ ਸੀਸ ਝੁਕਾਇਆ ਤੇ ਦੂਜੇ ਤੇ ਖੰਡਾ, ਤੇ ਕਈ ਕੋਹ ਟਾਹਲਾ ਸਾਹਿਬ ਦੇ ਅਸਥਾਨ ਤੋਂ ਲੈ ਕੇ ਹਰਿਮੰਦਰ ਸਾਹਿਬ ਦੁਸ਼ਮਣਾਂ ਦੇ ਆਹੂ ਲਾਂਦੇ ਪਹੁੰਚੇ। ਸਿਰ ਧੜ ਤਲੀ ਗਲੀ ਗਲੀ। ਇੰਨੀਆਂ ਕਮਾਈਆਂ ਨੇ, ਤਾਂ ਹੀ ਆ ਕਮਾਈਆਂ ਵੀ ਭਾਗ ਲੱਗੇ ਆ। ਆਖੋ, ਆ ਜਿਹੜੀਆਂ ਰੌਣਕਾਂ ਵੇਖ ਰਹੇ ਹੋ, ਇਹ ਉਹਨਾਂ ਕਮਾਈਆਂ ਵੀ ਭਾਗ। ਦਮਦਮਾ ਸਾਹਿਬ। ਕੀਤੀ, ਉਹਨਾਂ ਦੇ ਅੰਦਰ ਕਿੰਨਾ ਚਾਅ ਹੋਏਗਾ ਵੀ ਸੋਹਣੇ ਤੋਂ ਸੋਹਣੇ ਫੁੱਲ ਤੇ ਅੱਗੇ ਵੀ ਲੱਗਦੇ ਆ, ਪਰ ਐਤਕੀ ਉਹ ਫੁੱਲਾਂ ਦੀ ਕਢਾਈ ਇੰਨੀ ਸੋਹਣੀ ਹੋਈ ਵੀ ਵੇਖ ਵੇਖ ਕੇ ਆਸ਼ ਆਸ਼ ਕਰਨ ਤੇ ਦਿਲ ਕਰ ਰਿਹਾ ਸੀ। ਸੇਵਾਵਾਂ ਤਾਂ ਹੀ ਹੁੰਦੀਆਂ ਵੀ ਚਾਅ ਆਵੇ। ਬਾਬਾ ਦੀਪ ਸਿੰਘ ਜੀ ਦੇ ਮਨ ਚ ਆਇਆ ਸ਼ਰਧਾਈ ਪਿਲਰ ਮਹਾਰਾਜ ਜੀ ਨੂੰ। ਬਾਬਾ ਜੀ ਲਿਆਏ, ਇੱਕ ਵੱਡਾ ਬਾਟਾ ਸੀ ਜਿਹਦੇ ਚ ਸ਼ਰਧਾਈ ਪਈ, ਇੱਕ ਛੋਟਾ ਬਾਟਾ ਪੀਣ ਵਾਲਾ, ਵੱਡੇ 'ਚ ਵਰਤਾਵੇ ਵਾਲਾ, ਛੋਟਾ ਪੀਣ ਵਾਲਾ। ਤੇ ਜਦੋਂ ਲਿਆਏ, ਕਲਗੀਆਂ ਵਾਲੇ ਬਾਹਰ ਆਸਣ ਲਾਏ ਵਾਣ ਵਾਲੇ ਮੰਜੇ ਤੇ, ਗ੍ਰੰਥਾਂ 'ਚ ਲਿਖਿਆ। ਸ਼ਰਧਾਈ ਦੀ ਸੇਵਾ ਕਰਨੀ ਸੀ, ਕਲਗੀਆਂ ਵਾਲੇ ਕਹਿੰਦੇ ਲਿਆਓ। ਬਾਟੇ ਚੋਂ ਜਦੋਂ ਛੋਟੇ ਬਾਟੇ 'ਚ ਪਾਈ ਤੇ ਮਹਾਰਾਜ ਜੀ ਨੂੰ ਦਿੰਦੇ ਪਏ ਨੇ, ਮਹਾਰਾਜ ਜੀ ਹੱਥ ਫੜਦੇ ਪਏ। ਤੇ ਲਿਖਿਆ ਕਿ ਸੰਗਤ ਆ ਗਈ ਕਾਬਲ ਤੋਂ। ਆਖੋ, ਸਾਰੇ ਆਖੋ ਜੀ। 30-40 ਜਾਣੇ ਸੀ। ਜਦੋਂ ਸੰਗਤ ਆਈ ਨਾ ਕਾਬਲ ਤੋਂ, ਉਹਨਾਂ ਬਾਹਰ ਹੀ ਵਾਣ ਦੇ ਮੰਜੇ ਤੇ ਬੈਠੇ ਸਤਿਗੁਰਾਂ ਨੂੰ ਦਰਸ਼ਨ ਕਰਕੇ ਤੇ ਮੱਥਾ ਟੇਕਣਾ ਸ਼ੁਰੂ ਕਰਤਾ। ਮਹਾਰਾਜ ਕਹਿੰਦੇ, ਇੱਥੇ ਹੀ ਸੱਜ ਜਾਓ। ਸਾਹਮਣੇ ਹੀ ਸੰਗਤ ਬਹਿ ਗਈ। ਤੇ ਕਲਗੀਆਂ ਵਾਲੇ ਦੀ ਦੀਪ ਸਿੰਘ ਜੀ ਨੂੰ ਪਤਾ ਕੀ ਕਹਿੰਦੇ? ਕਹਿੰਦੇ, ਦੀਪ ਸਿਆਂ, ਸਾਰੀ ਸੰਗਤ ਨਹੀਂ ਪਿਆ। ਬਾਬਾ ਦੀਪ ਸਿੰਘ ਜੀ ਆਪਣਾ ਬਾਟਾ ਵੇਖਣ। ਹੁਣ ਇੰਨਾ ਕੁ ਬਾਟਾ ਜਿਹਦੇ ਚ ਪੀਵੀ ਦਾ, ਉਹ ਥੋੜ੍ਹਾ ਛੋਟਾ ਸੀ, ਪਾਉਣ ਵਾਲਾ ਵੱਡਾ ਸੀ। ਪਰ ਜਦੋਂ ਸੰਗਤ ਨੂੰ ਵੇਖਿਆ ਵੀ 30-40 ਜਾਣੇ ਆ, ਤਰੇੜ ਨਹੀਂ ਕੀਤੀ। ਇੱਕ ਵਾਰੀ ਵੇਖਿਆ ਵਾ ਕਿ ਸੰਗਤ ਜ਼ਿਆਦਾ ਹੈ, ਪਰ ਜਦੋਂ ਸਤਿਗੁਰਾਂ ਨੇ ਕਿਹਾ, ਦੀਪ ਸਿਆਂ, ਸਾਰੀ ਸੰਗਤ ਨੂੰ ਛਕਾ ਦੇ, ਤੇ ਬਾਬਾ ਦੀਪ ਸਿੰਘ ਜੀ ਨੇ ਤਰੇੜ ਤੇ ਨਹੀਂ ਆਈ, ਪਰ ਇੰਨਾ ਜ਼ਰੂਰ ਸੋਚਿਆ ਵੀ ਸੰਗਤ ਜ਼ਿਆਦਾ ਹੈ ਤੇ ਕਲਗੀਧਰ ਮਹਾਰਾਜ ਦਾ ਹੁਕਮ ਮੰਨਣਾ ਹੈ। ਤੇ ਅਜੇ ਸੋਚਦੇ ਹੀ ਪਏ ਹੈ, ਤੇ ਉਸ ਵੇਲੇ ਕਲਗੀਆਂ ਵਾਲੇ ਮੁਸਕਰਾ ਕੇ ਕਹਿੰਦੇ, ਦੀਪ ਸਿਆਂ, ਬਾਟੇ ਵਰਤਾ, ਸੰਗਤ ਨੂੰ ਛਕਾ, ਅਸੀਂ ਕਹਿ ਰਹੇ ਹਾਂ। ਤੇ ਜਦੋਂ ਬਾਟੇ ਮੰਗਵਾਏ, ਬਾਟੇ ਸਜਾਏ, ਤੇ ਹੁਣ ਉਹੀਓ ਬਾਟਾ ਜਿਹੜਾ ਬਾਬਾ ਦੀਪ ਸਿੰਘ ਜੀ ਦੇ ਹੱਥ 'ਚ ਸੀ, ਤੇ ਜਦੋਂ ਉਹ ਸਾਰੀ 30-40 ਸੰਗਤ ਨੂੰ ਪਾਇਆ, ਤੇ ਹੁਣ ਜਦੋਂ ਖੜ੍ਹੇ ਤੇ ਹੈਰਾਨ ਹੋ ਕੇ ਬਾਬਾ ਦੀਪ ਸਿੰਘ ਜੀ ਕੀ ਵੇਖਦੇ ਐ ਕਿ ਬਾਟੇ ਵਿੱਚ ਜਿੰਨੀ ਸ਼ਰਧਾਈ ਪਈ ਸੀ ਪਹਿਲੇ, ਓਨੀ ਹੀ ਫੇਰ ਪਈ ਏ, 40 ਨੂੰ ਪਾਤੀ ਏ। ਤੇ ਜਦੋਂ ਆਹ ਵੇਖਿਆ ਤੇ ਕਲਗੀਧਰ ਮੁਸਕਰਾ ਕੇ ਕਹਿੰਦੇ, ਦੀਪ ਸਿਆਂ, ਤੈਨੂੰ ਉਹ ਭੰਡਾਰੇ ਦਿੱਤੇ ਨੇ, ਸਾਰੀ ਦੁਨੀਆ ਨੂੰ ਵੰਡਦਾ ਰਹੇਂਗਾ, ਤੇਰੇ ਭੰਡਾਰੇ ਖਜ਼ਾਨੇ ਨਹੀਂ ਮੁੱਕਣਗੇ।
ਬੋਲੇ ਸੋ ਨਿਹਾਲ।
ਤੇ ਉਹ ਵੇਖ ਲੋ, ਜੋ ਕਲਗੀਧਰ ਮਹਾਰਾਜ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਕਿਹਾ, ਅੱਜ ਅਸੀਂ ਉਹ ਸੀਨ ਆਪਣੀਆਂ ਅੱਖਾਂ ਨਾਲ ਵੇਖਦੇ ਹਾਂ। ਇੱਕ ਲਾਓ ਜੈਕਾਰਾ ਸੰਗਤ ਜੀ।
ਬੋਲੇ ਸੋ ਨਿਹਾਲ।
ਮੈਂ ਹੈਰਾਨ ਹੋ ਜਾਂਦਾ ਵੀ ਕੀ ਸ਼ਨੀਵਾਰ, ਕੀ ਐਤਵਾਰ, ਹੁਣ ਸੰਗਤ ਕਹਿੰਦੀ ਸਾਨੂੰ ਰੂਟ ਬਦਲਣੇ ਪੈਂਦੇ ਐ। ਆਖੋ ਹਾਂਜੀ, ਰੂਟ ਬਦਲਣੇ ਪੈ ਗਏ। ਜਿੰਨੇ ਅਸਥਾਨ ਹੋਰ ਬਣੀ ਜਾਣ, ਓਨੇ ਹੀ ਘੱਟ ਪੈ ਜਾਂਦੇ ਨੇ। ਕਿਉਂ? ਕਿਉਂਕਿ ਉਦੋਂ ਕਲਗੀਧਰ ਮਹਾਰਾਜ ਨੇ ਬਚਨ ਕਰਤੇ, ਦੀਪ ਸਿਆਂ, ਤੈਨੂੰ ਉਹ ਖਜ਼ਾਨੇ ਭੰਡਾਰੇ ਦਿੱਤੇ ਨੇ, ਦੁਨੀਆ ਨੂੰ ਵੰਡਦਾ ਰਹੇਗਾ, ਤੇਰੇ ਭੰਡਾਰਿਆਂ 'ਚ ਤੋਟਾ ਨਹੀਂ ਆਏਗੀ। ਇਹ ਗੁਰੂਆਂ ਦੇ ਬਚਨ ਨੇ ਜਿਹੜੇ ਬਾਬਾ ਦੀਪ ਸਿੰਘ ਜੀ ਨੇ ਕਮਾਏ। ਪਿਆਰ ਵਾਲਿਓ, ਅੱਜ ਉਹਨਾਂ ਦੀ ਸ਼ਹੀਦੀ ਨੂੰ ਨਮਸਕਾਰ ਕਰਨ ਆਏ ਆ। ਆਖੋ।
ਸਾਲ ਬਾਅਦ ਉਹਦਾ ਮੈਨੂੰ ਰਾਤੀ ਫੋਨ ਆਇਆ 8:30 ਵਜੇ, ਕਹਿੰਦਾ, ਬਾਬਾ ਜੀ ਵਧਾਈਆਂ, ਪੁੱਤਰ ਦਾ ਜਨਮ ਹੋਇਆ। ਤੇ ਕਹਿੰਦਾ, ਕਦੋਂ? ਕਹਿੰਦਾ ਵੀ ਹੁਣੇ ਹੋਇਆ, ਮੈਂ ਹਸਪਤਾਲ ਤੋਂ ਬੋਲਦਾ ਪਿਆ। ਤੇ ਕਹਿੰਦਾ ਉਹ ਸੇਵਾਦਾਰ ਕਹਿੰਦਾ ਮੈਂ ਉਹਦੀ, ਤੇ ਕਹਿੰਦਾ ਮੈਂ ਕਿਹਾ ਵੀ ਉਹਨੇ ਵਧਾਈ ਦਿੱਤੀ, ਕਹਿੰਦਾ ਮੈਂ ਵੀ ਵਧਾਈ ਦੇ ਦਿੱਤੀ। ਤੇ ਕਹਿੰਦਾ ਮੈਂ ਰੱਖਤਾ ਫੋਨ। ਤੇ ਕਹਿੰਦਾ ਮੈਂ ਸੋਚੀ ਪੈ ਗਿਆ ਵੀ ਅਰਦਾਸ ਆਪਾਂ ਦੋ ਦੀ ਕੀਤੀ ਸੀ, ਜੇ ਦੋ ਪੁੱਤਰ ਬਾਬਾ ਜੀ ਦੇ ਦਿੰਦੇ, ਜੁੜਵਾਂ ਇਕੱਠੇ ਹੀ ਦੇ ਦਿੰਦੇ। ਬਾਬਾ ਜੀ ਦੇ ਘਰ ਕਿਹੜਾ ਘਾਟਾ ਸੀ? ਜੇ ਜੁੜਵਾਂ ਇਕੱਠੇ ਹੀ ਦੇ ਦਿੰਦੇ ਤੇ ਇਹਨੇ ਸੀਮਟ ਟਰੱਕ ਦਾ ਭੇਜ ਦੇਣਾ ਸੀ ਸੇਵਾ ਲਈ। ਤੇ ਕਹਿੰਦਾ ਅੱਧੇ ਘੰਟੇ ਬਾਅਦ ਉਸੇ ਬੰਦੇ ਦਾ ਦੁਬਾਰਾ ਫੋਨ ਆ ਗਿਆ। ਕਹਿੰਦਾ, ਭਾਜੀ ਹੋਰ ਵਧਾਈਆਂ। ਕਹਿੰਦਾ, ਕੀ? ਕਹਿੰਦਾ, ਜਦੋਂ ਬੱਚੇ ਦਾ ਜਨਮ ਹੋਇਆ ਤੇ ਜਨਾਨੀ ਨੂੰ ਕਹਿੰਦੇ ਕਿ ਬੱਚਾ ਸਾਨੂੰ ਹੀ ਮਿਲਿਆ, ਤੇ ਕਹਿੰਦੇ ਉਹਨੂੰ ਫੇਰ ਦਰਦਾਂ ਲੱਗ ਗਈਆਂ ਤੇ ਡਾਕਟਰਾਂ ਨੇ ਕਹਿੰਦੇ ਦੁਬਾਰਾ ਜਦੋਂ ਆਪਰੇਸ਼ਨ ਥੀਏਟਰ 'ਚ ਲੈ ਗਏ ਤੇ ਉਹਨਾਂ ਵੇਖਿਆ ਵੀ ਇੱਕ ਬੱਚਾ ਹੋਰ ਏ, ਤੇ ਕਹਿੰਦੇ ਹੁਣ ਦੂਜੇ ਪੁੱਤਰ ਦਾ ਪਹਿਲਾ ਜਨਮ ਹੋ ਗਿਆ ਜੀ। ਇੱਕ ਲਾਓ ਜੈਕਾਰਾ ਸੰਗਤ ਜੀ ਗੱਜ ਕੇ। ਨੇ ਚੈੱਕਅਪ ਕਰਾਉਂਦੇ ਰਹੇ, ਪਰ ਇੱਕ ਪੁੱਤਰ ਹੀ ਬੋਲਦਾ ਸੀ। ਪਰ ਕਹਿੰਦੇ ਬਾਬਾ ਜੀ ਦੀ ਮੌਜ ਜਦੋਂ ਦੇਣ ਤੇ ਆਏ ਤੇ ਜੁੜਵਾਂ ਹੀ ਦੇ ਦਿੱਤੇ ਜੀ। ਆਖੋ ਵਾਹਿਗੁਰੂ। ਫਿਰ ਕਿਵੇਂ ਨਾ ਕਹੀਏ, ਕਲਗੀਧਰ ਮਹਾਰਾਜ ਦੇ ਬਚਨ ਵਰਤਦੇ ਜੇ, ਦੀਪ ਸਿਆਂ ਤੈਨੂੰ ਉਹ ਭੰਡਾਰੇ। ਗੁਰ ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ ਨ ਜਾਈ।
ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ ਨ ਜਾਈ।
ਹਉ ਕੁਰਬਾਨ ਜਾਈ ਤੇਰੇ ਨਾਮੇ, ਜਿਸਨੋ ਬਖਸ਼ ਲਏ ਮੇਰੇ ਪਿਆਰੇ ਪਿਆਰੇ, ਸੋ ਜਸ ਤੇਰਾ ਗਾਵੇ। ਹਰ ਮਨ
ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਤੂੰ ਪਾਉ ਸੁਆਮੀ ਮੇਰਾ,
ਤੂੰ ਪਾਉ ਸੁਆਮੀ ਮੇਰਾ,
ਸੰਤਾਂ ਪਰਵਾਸਾ ਤੇਰਾ,
ਸੰਤਾਂ ਪਰਵਾਸਾ ਤੇਰਾ।
ਜੀ ਨਾਨਕ ਪ੍ਰਭ ਸ਼ਰਨਾਈ, ਨਾਨਕ ਪ੍ਰਭ ਬੋਲੋ, ਓਏ ਮੁਖ ਨਿੰਦਕ ਮੈਂ।
ਸੋ ਹਰ ਕੀ ਵਡਿਆਈ, ਹਰ ਆਪਣੀ ਵਡਿਆਈ ਭਾਵਦੇ, ਜਨ ਕਾ ਜੈਕਾਰ ਕਰਾਈ। ਹਰ
ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਬਾਬਾ ਦੀਪ ਸਿੰਘ ਜੀ ਤੁਹਾਡੀ ਜੈ ਹੋਵੇ।
ਬਾਬਾ ਦੀਪ ਸਿੰਘ ਜੀ ਤੁਹਾਡੀ ਜੈ ਹੋਵੇ।
ਸਭ ਦੇਵਤੇ ਫੁੱਲ ਵਰਸਾਉਂਦੇ ਨੇ।
ਫੁੱਲ ਵਰਸਾਉਂਦੇ ਨੇ।
ਸਭ ਦੇਵਤੇ
ਫੁੱਲ ਵਰਸਾਉਂਦੇ ਨੇ। ਫੁੱਲ ਵਰਸਾਉਂਦੇ ਨੇ।
ਤੇਰੇ ਦਰਸ਼ਨਾਂ ਤੋਂ ਪਲ ਪਲ
ਜਾਂਦੇ ਨੇ। ਤੇਰੇ ਦਰਸ਼ਨਾਂ ਤੋਂ ਪਲ ਪਲ ਜਾਂਦੇ ਨੇ।
ਮੁਖੋਂ ਪਏ
ਅਲਾਉਂਦੇ ਨੇ। ਮੁਖੋਂ ਪਏ ਅਲਾਉਂਦੇ ਨੇ।
ਬਾਬਾ ਦੀਪ ਸਿੰਘ ਜੀ
ਤੁਹਾਡੀ ਜੈ ਹੋਵੇ। ਬਾਬਾ ਦੀਪ ਸਿੰਘ ਜੀ ਤੁਹਾਡੀ ਜੈ ਹੋਵੇ।
ਸਾਰਿਆਂ ਨੂੰ ਬੇਨਤੀ ਹੈ, ਨਾਲ ਨਾਲ ਗਾਈ ਜਾਓ, ਨਾਲ ਨਾਲ ਸਾਜੋ। ਬਹਿ ਜਾਓ, ਇੱਥੇ ਹੀ ਬਹਿ ਜਾਓ, ਜਿੱਥੇ ਜਿੱਥੇ ਖੜੇ ਹੋ ਉੱਥੇ ਸਾਰੇ ਬਹਿ ਜਾਓ। ਬਾਬਾ ਦੀਪ ਖਾਲਸਾ ਜੀ ਭਲਾ ਜੀ। ਜਿਨ੍ਹਾਂ ਨੂੰ ਸਿੰਘਾਂ ਸਿੰਘਣੀਆਂ ਧਰਮੀ ਸੀਸ ਦਿੱਤੇ।
ਅਗਲੇ ਬੰਨੇ ਹੋ ਜਾਓ, ਅਗਲੇ ਬੰਨੇ ਵੀ ਆ, ਅਗਲੇ ਬੰਨੇ ਵੀ ਹੋਈ।
ਦੇ ਨਾਲ
ਇਹ ਅੰਦਰ ਪੀ ਗਈ ਹੈ, ਅੰਦਰ ਪੀ ਗਈ।